1 ਜਨਵਰੀ ਨੂੰ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਬੁੱਚੜ ਅਫਸਰਾਂ ਵੱਲੋਂ, ਜਿਹਦੇ ਵਿੱਚ SSP Swaran Singh ਘੋਟਣਾ, ਜਿਹਦੇ ਨਾਂ ਨਾਲ ਸਿੰਘ ਲੱਗਾ ਸੀ ਪਰੰਤੂ ਬੁੱਚੜ ਸੀ। ਅਫਸਰਾਂ ਨੇ ਕੋਈ ਰੱਬ ਦੇ ਭੈ ਭਾਵਨੀ ਵਾਲੇ ਅਫਸਰਾਂ ਨੇ ਕੋਈ ਗੱਲ ਕੀਤੀ ਹੈ, ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਉਹਨਾਂ ਦੀ ਜਿਹੜੀ ਕਹਾਣੀ ਪੁਲਿਸ ਦੀ ਉਹ ਝੂਠੀ ਹੈ। ਨਵਾਂ ਸਾਲ ਕੋਈ ਮੈਂ ਬਹੁਤਾ ਮਾਇਨੇ ਨਹੀਂ ਰੱਖਦਾ ਸਾਡੇ ਲਈ। ਜੇ ਗੱਲ ਹੈ ਤੇ ਸਾਡੇ ਲਈ ਚੜ੍ਹਦੇ ਸਾਲ ਦੀ 1 ਜਨਵਰੀ ਦਾ ਜਿਹੜਾ ਦੁਖਾਂਤ ਭਰੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਆਪ ਜੀ ਸਿੱਖ ਸੰਗਤਾਂ ਭਲੀ ਭਾਂਤ ਜਾਣੂ ਹੋ ਕਿ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਤਿਕਾਰਯੋਗ ਜਥੇਦਾਰ ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ, ਜਿਨ੍ਹਾਂ ਨੂੰ ਉਸ ਵੇਲੇ ਦੀ ਜ਼ਾਲਮ ਹਕੂਮਤ ਨੇ ਘਰ ਤੋਂ ਗ੍ਰਿਫਤਾਰ ਕੀਤਾ ਕਿਸੇ ਬਲਾਈਂਡ ਮਰਡਰ ਵਿੱਚ ਤੇ ਬਾਅਦ ਵਿੱਚ ਭਗੌੜਾ ਕਰਾਰ ਦੇ ਦਿੱਤਾ ਕਿ ਉਹ ਭਗੌੜੇ ਹੋ ਗਏ ਹਨ, ਜਿਨ੍ਹਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ ਤੇ ਸਮੇਂ ਦੀ ਹਕੂਮਤ ਨੇ 1 ਜਨਵਰੀ ਨੂੰ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਬੁੱਚੜ ਅਫਸਰਾਂ ਵੱਲੋਂ, ਜਿਹਦੇ ਵਿੱਚ SSP Swaran Singh ਘੋਟਣਾ, ਜਿਹਦੇ ਨਾਂ ਨਾਲ ਸਿੰਘ ਲੱਗਾ ਸੀ ਪਰੰਤੂ ਬੁੱਚੜ ਸੀ, ਉਹਨੇ ਬੜੀ ਦਰਿੰਦਗੀ ਦੇ ਨਾਲ ਜਥੇਦਾਰ ਜੀ ਨੂੰ ਸ਼ਹੀਦ ਕੀਤਾ। ਨਾਲ ਦੇ ਸਿੰਘ ਹੁਣ ਹੌਲੀ ਹੌਲੀ ਦੱਸ ਰਹੇ ਨੇ, ਹੌਲੀ ਹੌਲੀ ਹੁਣ ਖੁੱਲ੍ਹ ਕੇ ਆ ਰਿਹਾ। ਪਿਛਲੇ ਦਿਨੀਂ ਜਿਹੜੀ ਸਾਡੇ ਮਨੁੱਖੀ ਅਧਿਕਾਰਾਂ ਦੀ ਲੜਾਈ ਲੜਦੀ ਹੈ ਟੀਮ, ਜਸਟਿਸ ਅਜੀਤ ਸਿੰਘ ਜੀ ਹੁਣਾਂ ਦੇ ਬੇਟੇ ਰਾਜਵਿੰਦਰ ਸਿੰਘ ਬੈਂਸ, ਉਹਨਾਂ ਨੇ ਇੱਕ ਰਿਪੋਰਟ ਕੱਢ ਕੇ ਲਿਆਂਦੀ ਆ, ਜਿਹੜੀ ਉਸ ਵੇਲੇ ਦੇ ਅਫਸਰਾਂ ਨੇ, ਚੰਗੇ ਅਫਸਰਾਂ ਨੇ, ਕੋਈ ਰੱਬ ਦੇ ਭੈ ਭਾਵਨੀ ਵਾਲੇ ਅਫਸਰਾਂ ਨੇ ਕੋਈ ਗੱਲ ਕੀਤੀ ਆ, ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਉਹਨਾਂ ਦੀ ਜਿਹੜੀ ਕਹਾਣੀ ਪੁਲਿਸ ਦੀ ਉਹ ਝੂਠੀ ਆ। ਸੋ ਇੱਕ ਹੈਰਾਨਗੀ ਦੀ ਗੱਲ ਹੁੰਦੀ ਆ ਕਿ ਇੰਨਾ ਸਮਾਂ ਬੀਤ ਜਾਣ ਬਾਅਦ ਅੱਜ ਸਾਡੇ ਕੁਝ ਪੰਥਕ ਲੋਕਾਂ ਨੂੰ ਜਥੇਦਾਰ ਜੀ ਦਾ ਚੇਤਾ ਆ ਰਿਹਾ। ਉਹ ਗੱਲ ਕਰ ਰਹੇ ਆ ਕਿ ਅਕਾਲ ਤਖਤ ਸਾਹਿਬ ਤੇ ਸ਼ਹੀਦੀ ਸਮਾਗਮ ਕੀਤਾ ਜਾਣਾ। ਅਫਸੋਸ, ਜਦੋਂ ਇਹਨਾਂ ਲੋਕਾਂ ਦਾ 15 ਸਾਲ ਰਾਜ ਰਿਹਾ, ਕਦੇ ਅਕਾਲ ਤਖਤ ਸਾਹਿਬ ਤੇ ਸ਼ਹੀਦੀ ਸਮਾਗਮ ਨਹੀਂ ਹੋਇਆ। ਇੱਥੋਂ ਤੱਕ ਕਿ ਜਿਹੜੀ ਅਜਾਇਬ ਘਰ ਵਿੱਚ ਫੋਟੋ ਲੱਗੀ, ਤਸਵੀਰ ਲੱਗੀ, ਉਹਦੇ ਮੋਹਰੇ ਵੀ ਸਿੰਘ ਸਾਹਿਬ ਲਿਖਣਾ ਜਾਇਜ਼ ਨਹੀਂ ਸਮਝਿਆ। ਤੇ ਜਿਹੜੇ ਉਹਨਾਂ ਦੇ ਨਾਲ ਦੇ ਸੰਗੀ ਸਾਥੀ ਆ, ਉਹਨਾਂ ਵੇਲਿਆਂ 'ਚ ਰਹਿ ਚੁੱਕੇ ਜਾਂ ਉਹਨਾਂ ਦੇ ਨਗਰਾਂ ਦੇ, ਉਹ ਵੀਰ ਉਦੋਂ ਤੋਂ ਲੈ ਕੇ ਅੱਜ ਤੱਕ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ ਕੌਂਕੇ ਜਿਹੜਾ ਸ਼ਹੀਦੀ ਸਮਾਗਮ ਹਰ ਸਾਲ ਮਨਾਉਂਦੇ ਆ, ਉਹਨਾਂ ਦੀ ਸਾਲਾਨਾ ਬਰਸੀ ਉਹਨਾਂ ਨੂੰ ਯਾਦ ਕਰਦੇ ਆ, ਆਪਣੇ ਵਿਛੜੇ ਹੋਏ ਮਹਿਬੂਬ ਨੇਤਾ ਨੂੰ, ਆਪਣੇ ਵਿਛੜੇ ਹੋਏ ਮਹਿਬੂਬ ਸਿੰਘ ਸਾਹਿਬ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰਦੇ ਹਰ ਸਾਲ। ਸੋ ਉਹਨਾਂ ਦੇ ਸੰਗੀਆਂ ਸਾਥੀਆਂ ਵੱਲੋਂ, ਪਰਿਵਾਰ ਵੱਲੋਂ ਇਸ ਵਾਰ ਵੀ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ ਵਿਖੇ 1 ਜਨਵਰੀ ਜਾਣੀ ਕੱਲ੍ਹ ਨੂੰ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਸੋ ਸਾਰੀਆਂ ਸਿੱਖ ਸੰਗਤਾਂ ਨੂੰ ਸਿਨਿਮਰ ਹੱਥ ਜੋੜ ਕੇ ਬੇਨਤੀ ਆ, ਪੰਥਕ ਜਥੇਬੰਦੀਆਂ ਨੂੰ, ਕਿ ਕੁਝ ਲੋਕ ਅਕਾਲ ਤਖਤ ਸਾਹਿਬ ਤੇ ਮਨਾਉਣ ਦੀ ਗੱਲ ਕਰਦੇ ਆ, ਉਹ ਨਵੇਂ ਲੱਗੇ ਨੇ, ਪਰੰਤੂ ਜਿਹੜੇ ਉਹਨਾਂ ਦੇ ਸੰਗੀ ਸਾਥੀ ਨੇ, ਉਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਕੌਂਕੇ ਵਿਖੇ ਉਹਨਾਂ ਦੀ ਸਾਲਾਨਾ ਬਰਸੀ, ਸਾਲਾਨਾ ਯਾਦ 1 ਜਨਵਰੀ ਨੂੰ ਨਵੇਂ ਸਾਲ ਵਾਲੇ ਦਿਨ ਮਨਾਈ ਜਾ ਰਹੀ ਆ। ਸੋ ਸਾਰੀਆਂ ਸਿੱਖ ਸੰਗਤਾਂ ਨੂੰ, ਧਾਰਮਿਕ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ ਠੀਕ 10 ਵਜੇ ਪਹੁੰਚੋ। ਆਪਾਂ ਵਿਛੜੇ ਹੋਏ ਮਹਿਬੂਬ ਆਗੂ, ਜਿਹਨਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ, ਜਿਨ੍ਹਾਂ ਦੀ ਗੱਲ ਅੱਜ ਸੋਸ਼ਲ ਮੀਡੀਆ ਤੇ ਚੱਲੀ ਆ। ਸਮੇਂ ਸਰਕਾਰਾਂ ਬਹੁਤ ਹੋ ਕੇ ਚਲੇ ਗਈਆਂ, 15-15 ਸਾਲ ਜਿਹੜੇ ਸਾਡੇ ਪੰਥਕ ਕਹਾਉਣ ਵਾਲੇ ਉਹਨਾਂ ਦੀ ਸਰਕਾਰ ਚਲੇ ਗਈ, ਸਾਡੀ ਦੁਸ਼ਮਣ ਜਮਾਤ ਦੀ ਸਰਕਾਰ ਵੀ ਵਾਰ-ਵਾਰ ਆਉਂਦੀ ਰਹੀ, ਜਿਹਦਾ ਮੁੱਖ ਮੰਤਰੀ ਕੈਪਟਨ ਰਿਹਾ, ਤੇ ਜਿਹੜੇ ਸਾਡੇ ਮਿੱਤਰ ਕਹਾਉਂਦੇ ਸੀ ਉਹਨਾਂ ਨੇ ਵੀ ਦੁਸ਼ਮਣਾਂ ਵਾਲਾ ਕੰਮ ਕੀਤਾ। ਪਰੰਤੂ ਅੱਜ ਬਦਲਾਵ ਦੇ ਨਾਂ ਤੇ ਜਿਹੜੀ ਸਰਕਾਰ ਆਈ ਆ, 1.5-2 ਸਾਲ, ਇਹਨੂੰ ਵੀ 2 ਸਾਲ ਬੀਤ ਚੱਲੇ ਆ, ਪਰੰਤੂ ਹਜੇ ਤੱਕ ਜਥੇਦਾਰ ਸਾਹਿਬ ਦੀ ਜਿਹੜੀ ਰਿਪੋਰਟ ਹੈਗੀ ਆ, ਜਿਹੜੀ ਇਹਨਾਂ ਦੇ ਤਿਵਾੜੀ ਵਰਗੇ ਅਫਸਰਾਂ ਨੇ ਕੱਢੀ ਹੈਗੀ ਆ, ਜਿਹੜੀ ਕੀਤੀ ਆ, ਉਹਦੇ ਤੇ ਹਜੇ ਤੱਕ ਕੋਈ ਕੁਝ ਨਹੀਂ ਹੋਇਆ। ਆਓ ਸਾਰੇ ਇਕੱਠੇ ਹੋਈਏ, ਘੱਟੋ ਘੱਟ ਇੰਨਾ ਤੇ ਸਾਨੂੰ ਪਤਾ ਲੱਗੇ ਕਿ ਕਿਹੜੇ ਕਿਹੜੇ ਅਫਸਰਾਂ ਨੇ, ਐਸਐਸਪੀ ਦੇ ਨਾਲ ਕਿਹੜੇ ਕਿਹੜੇ ਹੋਰ ਦਰਿੰਦੇ ਅਫਸਰ ਸੀ ਜਿਨ੍ਹਾਂ ਨੇ ਸਾਡਾ ਕੌਮ ਦਾ ਜਥੇਦਾਰ ਟੋਟੇ ਟੋਟੇ ਕਰਕੇ ਸਤਲੁਜ ਦਰਿਆ ਵਿੱਚ ਰੋੜ੍ਹ ਦਿੱਤਾ। ਅੱਜ ਲੋੜ ਆ ਜਾਗਣ ਦੀ, ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰੀਏ ਔਰ ਉਹਨਾਂ ਦੀ ਜਿਹੜੀ ਵਿਛੜੀ ਹੋਈ ਰੂਹ ਨੂੰ ਜਸਟਿਸ ਦਿਵਾਉਣ ਵਾਸਤੇ, ਇਨਸਾਫ ਲੈਣ ਵਾਸਤੇ, ਇਹ ਗੱਲ ਨੂੰ ਸੰਗਤਾਂ ਤੱਕ ਪਹੁੰਚਾਉਣ ਵਾਸਤੇ ਸਾਡੇ ਉੱਥੇ ਇਕੱਠੇ ਹੋਣਾ ਜ਼ਰੂਰੀ ਹੈਗਾ। ਸੋ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕੱਲ੍ਹ 1 ਜਨਵਰੀ ਨੂੰ ਆਪਾਂ ਸਾਰੇ ਹੀ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਕੌਂਕੇ ਇਕੱਠੇ ਹੋਈਏ। ਨਾਲ ਉੱਥੇ ਅੰਮ੍ਰਿਤ ਸੰਚਾਰ ਵੀ ਹੋ ਰਿਹਾ, ਅੰਮ੍ਰਿਤ ਦਾ ਬਾਟਾ ਵੀ ਤਿਆਰ ਹੋ ਰਿਹਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਅੱਗੇ ਕਦੇ ਕਿਹਾ ਨਹੀਂ ਹੈ ਕਿ ਇਸ ਵੀਡੀਓ ਨੂੰ ਸ਼ੇਅਰ ਕਰੋ, ਇਹ ਇੱਕ ਸੁਨੇਹਾ ਹੈ। ਸਾਰੇ ਜਾਣੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਅੱਗੇ ਤੋਂ ਅੱਗੇ ਪਹੁੰਚਾਓ, ਕਿਉਂਕਿ ਪਿਛਲੇ ਦਿਨੀਂ ਆਪਾਂ ਸ਼ਹੀਦੀ ਸਮਾਗਮ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਧਰਲੇ ਪਾਸੇ ਸਾਰੇ ਜਾਣੇ ਰੁੱਝੇ ਹੋਏ ਸੀ। ਸੋ ਅੱਜ ਆਪਣੇ ਕੋਲ ਸਮਾਂ ਆ। ਹੁਣ ਸਾਡੇ ਸ਼ਹੀਦੀ ਸਮਾਗਮਾਂ ਦੇ ਜਿਹੜੇ ਪ੍ਰੋਗਰਾਮ ਆ, ਉਹ ਵੀ ਮੋਰਚੇ ਫਤਿਹ ਹੋ ਗਏ ਆ, ਉਧਰੋਂ ਸਮਾਪਤੀਆਂ ਹੋ ਗਈਆਂ। ਹੁਣ ਸਾਡੇ ਕੋਲ ਇੱਕ ਇਹ ਪ੍ਰੋਗਰਾਮ ਜਿਹੜਾ ਜ਼ਰੂਰੀ ਪ੍ਰੋਗਰਾਮ, ਕਿਉਂਕਿ ਅਸੀਂ ਨਵੇਂ ਸਾਲ ਦੀ ਗੱਲ ਵਿੱਚ ਉਲਝ ਜਾਂਦੇ ਆ। ਸਾਨੂੰ ਹਰ ਜਿਹੜਾ ਵੇਲਾ ਆ, ਉਹ ਨਵਾਂ ਆ। ਸਾਡੇ ਲਈ ਨਵਾਂ ਸਾਲ ਕੋਈ ਬਹੁਤਾ ਮਾਇਨੇ ਨਹੀਂ ਰੱਖਦਾ। ਸਾਡੇ ਲਈ ਜੇ ਗੱਲ ਹੈ ਤੇ ਸਾਡੇ ਲਈ ਚੜ੍ਹਦੇ ਸਾਲ ਦੀ 1 ਜਨਵਰੀ ਦਾ ਜਿਹੜਾ ਦੁਖਾਂਤ ਭਰੀ ਜਨਵਰੀ ਆਉਣੀ ਆ ਸਾਡੇ ਲਈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਹੁੰਮ ਹੁਮਾ ਕੇ ਜਥੇਦਾਰ ਗੁਰਦੇਵ ਸਿੰਘ ਜੀ ਕੌਂਕੇ ਸਾਹਿਬ, ਜਿਹੜੇ ਸਾਡੇ ਮਹਾਨ ਸ਼ਹੀਦ ਹੋਏ ਨੇ, ਉਹਨਾਂ ਦੇ ਨਗਰ 1 ਜਨਵਰੀ ਨੂੰ ਠੀਕ 10 ਵਜੇ ਗੁਰਦੁਆਰਾ ਗੁਰੂ ਸਾਹਿਬ ਸਰ ਪਾਤਸ਼ਾਹੀ ਛੇਵੀਂ ਵਿਖੇ ਪਹੁੰਚਣ ਦੀ ਬੇਨਤੀ ਅਸੀਂ ਕਰਦੇ ਹਾਂ। ਆਸ ਕਰਦੇ ਹਾਂ ਕਿ ਤੁਸੀਂ ਬੇਨਤੀ ਨੂੰ ਜ਼ਰੂਰ ਮੰਨੋਗੇ ਤੇ ਜ਼ਰੂਰ ਪਹੁੰਚੋਗੇ। ਅੰਮ੍ਰਿਤ ਦਾ ਬਾਟਾ ਵੀ ਤਿਆਰ ਹੋ ਰਿਹਾ, ਸੋ ਆਪਾਂ ਆਓ ਉੱਥੇ ਪਹੁੰਚੀਏ। ਜਿਨ੍ਹਾਂ ਨੇ ਹਜੇ ਖੰਡੇ ਬਾਟੇ ਦੀ ਪੌਲ ਨਹੀਂ ਲਈ, ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗੀਏ ਤੇ ਜਥੇਦਾਰ ਸਾਹਿਬ ਵਾਸਤੇ ਹਾਅ ਦਾ ਨਾਅਰਾ ਮਾਰਨ ਵਾਸਤੇ ਉੱਥੇ ਇਕੱਠੇ ਜ਼ਰੂਰ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।